ਇੱਥੇ ਸਾਨੂੰ 6 ਸਾਲ ਹੋ ਗਏ, ਅੱਜ ਤੱਕ ਸਾਡਾ ਕੋਈ ਲਾਂਭਾ ਪੁੱਛ ਲਓ ਇਹਨਾਂ ਨੂੰ, ਕਦੇ ਕੋਈ ਆਇਆ ਹੋਵੇ, ਕਦੇ ਉੱਚੀ ਆਵਾਜ਼ 'ਚ ਕਰੇ ਕੋਈ ਕਰੇ। ਤੁਸੀਂ ਤਾਂ ਭੈਣ ਚੋ 15 ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਲਾਂਭੇ ਲਿਆਤੇ।
ਇਹ ਕੁੱਤੀ ਤਾਂ ਤੁਹਾਨੂੰ ਦਿਸੀ ਹੋਈ ਨਹੀਂ ਅੰਦਰ ਥੱਲੇ ਕਾਊਂਟਰ ਦੇ।
ਚਲੋ ਨਾ ਕਿਸੇ ਨੂੰ ਦੇਖਿਆ ਕਰਾਂ ਯਾਰ,
ਉਹਨੂੰ ਮੂੰਹ ਐ
ਜਮਾ ਕਾਊਂਟਰ 'ਚ ਕੀਤੀ ਬੈਠੀ ਨੇ ਐ ਕਾਊਂਟਰ ਤੇ ਜਮਾ
ਆਪਣੀ ਦੁਕਾਨ ਤੱਕ ਮਤਲਬ ਰੱਖਿਆ ਕਰੋ।
ਅਸੀਂ ਨਾਲ ਨਾਲ ਹੀ ਆਏ ਕਰਦੇ।
ਕੁਰਸੀ ਨਾਲ ਲਾਈ ਹੋਈ, ਜੈਪ ਖੋਲੀ ਹੋਈ ਇਹਦੀ।
ਜਦੋਂ ਇਹਨਾਂ ਨੇ ਕਿਹਾ ਕੁੱਤੀ ਨੂੰ ਬਾਹਰ ਕੱਢ, ਇਹ ਭੱਜ ਕੇ ਆਈ ਵੀ ਮੈਂ ਆਈ ਹਾਂ ਇੱਧਰ, ਫਿਰ ਜੱਪ ਬੰਦ ਕਰੋ।
ਦੀਵਾਨ ਨਾਲ ਇਹੋ ਜਿਹਾ ਕੁਛ ਕਰਕੇ ਭਰਨਾ ਕਿੱਥੇ ਆ?
ਨਹੀਂ ਨਹੀਂ, ਮੈਂ ਹੁਣ ਵੀ ਕਹਿਣਾ, ਮੈਂ ਕੱਲ ਕੋਲ
ਤਾਂ ਹੀ ਤਾਂ ਫਿਰ ਚਾਹਾਂ ਨੂੰ ਰੋਟੀਆਂ ਨੂੰ ਤਰਸਦੇ ਫਿਰਦੇ ਆ ਤੁਹਾਡੇ ਵਰਗੇ। ਕਹਿੰਦਾ ਤਾਂ ਸਾਨੂੰ ਕੀ ਲੋੜ ਸੀ?
ਐਡਾ ਹੀ ਬਾਬਾ ਕੋਈ ਤੈਨੂੰ ਹੈਗਾ ਨਾ ਚੱਕਰ, ਵਿਆਹ ਵੂ ਕਰਾ ਲਾ, ਵਧੀਆ ਰਹੇਗਾ।
ਨਹੀਂ
ਮੈਂ ਫਿਰ ਕੰਨ ਤੇ ਥਾਪੜਾ ਮਾਰੂ, ਮਿੰਟ ਮਾਰੂ, ਮੈਂ ਦੱਸਤਾ ਤੈਨੂੰ।
ਨਹੀਂ, ਆਹ ਲੋ, ਮੈਂ ਤੁਹਾਨੂੰ ਇੱਕ ਮਿੰਟ ਕੋਲੋਂ ਨਹੀਂ ਰਹਿੰਦੇ, ਮੈਂ ਤੁਹਾਨੂੰ ਵੀ ਕਹਿਣਾ।
ਮੈਂ ਚੱਚੜ ਦਿਖਾ ਮੈਨੂੰ, ਇੱਕ ਵੀ ਲਾਇਆ ਹੋਇਆ ਦਿਖਾ ਮੈਨੂੰ।
ਮੇਰੀਆਂ ਤਾਂ ਲੱਤਾਂ ਕੰਬਣ, ਬੁਰਾ ਹਾਲ ਹੋ ਗਿਆ।
ਮੈਂ ਦੱਸਤਾ, ਮੈਂ ਥਾਪੜਾ ਉਹ ਜਿਹਾ ਤਿਆਰ ਰੱਖੂ ਜੇ ਚੱਚੜ ਨਾ ਹੋਇਆ।
ਮੈਂ ਫਿਰ ਜੈਸਮੀਨ ਨੇ ਫੋਨ ਕਰਕੇ ਇਹਨਾਂ ਨੂੰ ਸੱਦਿਆ ਜਾਂ ਕਹਿੰਦਾ ਮੇਰੀਆਂ ਤਾਂ ਧੁੱਪਾਂ ਨਿਕਲ ਗਈਆਂ ਦੇਖ ਕੇ।
ਲਾ ਦਿਖਾ ਮੈਨੂੰ ਕਿਹੜਾ ਚੱਚੜ ਲਾਇਆ। ਇੱਥੇ ਲਾਇਆ ਮੈਂ। ਇਹ ਫੋਨ ਦਿਖਾ ਮੈਨੂੰ, ਦੰਦੀ ਵੱਡੀ ਹੋਣਾ ਚੱਚੜ ਦੀ, ਦਿਖਾ ਮੈਨੂੰ ਕੋਈ ਇੱਕ ਵੀ ਜਗ੍ਹਾ ਤੋਂ।
ਉਹ ਤਾਂ ਕੱਲ ਪਰਸੋਂ ਦਾ ਹੀ ਹੈ ਦੀਦੀ।
ਨਹੀਂ, ਝੂਠ ਬੋਲਦਾ ਹੈ, ਮੰਨਦਾ ਹੀ ਨਹੀਂ ਹੈਗਾ।
ਯਾਰ ਮੈਂ ਮਾਰ ਕੇ ਥਾਪੜਾ ਦੂਜੇ ਪਾਸੇ ਮੂੰਹ ਲਾ ਦੂੰ, ਭੈਣ ਚੋਦ ਦਾ ਛਾਲਾ ਕਮਾਲ ਦਾ।
ਵਧਾਉਣਾ ਤਾਂ ਇਹਨੂੰ ਆਉਂਦਾ ਹੀ ਸੀਗਾ ਜਦੋਂ ਕੁੱਤੀ ਕੱਢੀ ਅੰਦਰੋਂ।
ਗਲਤੀ ਤਾਂ ਉਦੋਂ ਹੀ ਕਰਤੀ, ਮੈਂ ਹੀ ਖਿੱਚਣਾ ਸੀ ਫੜ ਕੇ ਬਾਹਰ ਉਦੋਂ।
ਉਹਦਾ ਸ਼ਰਮ ਕਰ ਲੈ ਭੋਰਾ, ਤੇਰੀ ਉਮਰ ਆ ਕੋਈ ਸਾਲੀ ਇਹ।
ਬੇਸ਼ੱਕ।
ਅਰੇ ਤੁਸੀਂ ਕਿਸੇ ਦੇ ਘਰੇ ਚਾਹ ਮੰਗਣ ਵਗ ਜਾਂਦੇ ਹੋ, ਸਾਡੇ ਗੁਆਂਢੀਆਂ ਨੇ ਤੁਸੀਂ ਤਾਂ ਕੰਪਲੇਂਟ ਬਹੁਤ ਸਾਨੂੰ ਤਾਂ ਬਹੁਤ ਆ ਰਹੀਆਂ ਨੇ।
ਇਹ ਦੇਖੋ ਜੀ, ਇੱਥੇ ਲੋਕਾਂ ਦੇ ਤੁਸੀਂ ਇੱਥੇ
ਜਾਂ ਨੂੰ ਤੂੰ ਨਾਨਕੀ ਆਇਆ ਹੋਇਆ, ਜਾਂ ਤੈਨੂੰ ਮਿਲਿਆ ਇਦਾਂ ਹੀ।
ਇਹ ਇਹ ਬਸਤੀ ਇੱਜ਼ਤਦਾਰਾਂ ਦੀ ਕਲੋਨੀ ਹੈ, ਬਸਤੀ ਨਹੀਂ ਹੈਗੀ।
ਨਹੀਂ, ਮੈਨੂੰ ਪਤਾ ਹੀ ਕਲੋਨੀ
ਨਹੀਂ, ਇੱਥੇ ਕਿਸੇ ਦੇ ਘਰੇ ਚਾਹ ਮੰਗਣ ਜਾਣ, ਰੋਟੀ ਖਾਣ ਜਾਣ ਦਾ ਕੋਈ ਮਤਲਬ ਨਹੀਂ ਤੁਹਾਡਾ।
ਪਹਿਲਾਂ ਪਹਿਲਾਂ ਇਹ ਰਾਹੀ ਬਸਤੀ ਨਹੀਂ ਹੈਗੀ ਜਿੱਥੇ ਤੁਸੀਂ ਆਏ ਹੋ, ਮੈਨੂੰ ਪਤਾ।
ਉਹ ਉਹੀ ਤਾਂ ਮੈਡਮ
ਰਹਿਣਾ ਹਿਸਾਬ ਨਾਲ ਰਹੋ, ਨਹੀਂ ਆਪਦਾ ਦੇਖੋ ਕਿਤੇ ਹੋਰ।
ਤੁਸੀਂ ਪਹਿਲਾਂ ਸਾਨੂੰ ਝੂਠ ਬੋਲਿਆ ਕਿ ਮੈਂ ਹੰਡਿਆਇਆ ਰੋਡ ਤੋਂ ਆਇਆਗਾ, ਮੈਂ ਕਿਹਾ ਤੁਸੀਂ
ਨਹੀਂ ਵੀਰੇ, ਤੁਸੀਂ ਕੱਢੋ ਵੀਰੇ ਇਹਨਾਂ ਨੂੰ ਬਾਹਰ, ਕੋਈ ਕਿਰਾਏਦਾਰ
ਨਹੀਂ ਨਹੀਂ,
ਮਾਸਟਰ ਹੋ, ਮੈਂ ਕਿਹਾ ਤੁਸੀਂ
ਹੋਰ
ਮੈਂ ਤਾਂ ਇੱਥੇ
ਬਸ
ਦੇਖ ਲਓ, ਨਹੀਂ ਫਿਰ ਅਸੀਂ ਇਧਰੋਂ
15-20 ਦਿਨ ਹੀ ਲਾਏ।
ਬੰਦ।
ਵਿਹਲੀ ਕਰਦੇ ਹਾਂ, ਅਸੀਂ ਨਹੀਂ ਨਾਲ ਰੱਖ ਸਕਦੇ ਇਹੋ ਜਿਹੇ ਬੰਦੇ ਨੂੰ। ਸਹੀ ਦੱਸਾਂ ਤੁਹਾਨੂੰ ਮੈਂ ਗੱਲ, ਕੋਈ ਸ਼ਰਮ ਕਰਨੀ ਚਾਹੀਦੀ ਤੁਹਾਨੂੰ ਉਮਰ ਦੇ ਮੁਤਾਬਕ ਤੁਹਾਨੂੰ।
ਤੁਸੀਂ ਆਵਾ ਚੱਕੋ ਸਮਾਨ।
ਤੁਸੀਂ ਕਹਿੰਦੇ ਮੈਂ ਚਿੱਚੜ ਲਾਇਆ, ਇੱਕ ਵੀ ਚਿੱਚੜ ਦਿਖਾ ਦੋ ਉਹਦੇ ਲਾਇਆ ਹੋਇਆ, ਮੈਂ ਮੰਨਿਆ ਚਿੱਚੜ ਲਾਇਆ ਹੋਇਆ ਤੂੰ।
ਚਿੱਚੜ ਬਾਹਰ ਲਾਉਣੇ ਸੀ ਨਾ, ਕਾਊਂਟਰ ਦੇ ਥੱਲੇ ਕੌਣ ਚਿੱਚੜ ਲਾਉਂਦਾ?
ਲੇਡੀਜ਼ ਵੱਲ ਐਂ ਦੇਖਣ ਦਾ ਕੀ ਮਤਲਬ? ਬਸ ਜਿਹੜੀਆਂ ਸਾਨੂੰ ਸਭ ਕਹਿ ਕੇ ਜਾਂਦੀਆਂ ਨੇ ਇੱਥੇ ਮੁਹੱਲੇ ਵਾਲੀਆਂ ਕਿ ਕਿਹੋ ਜਿਹਾ ਡਾਕਟਰ ਬਿਠਾਇਆ ਤੁਸੀਂ, ਹਟ ਜਾਂਦੀ ਦੇਖਣੋਂ।
ਅੱਗੇ ਤਾਂ ਦੀਦੀ ਇੱਥੋਂ ਹੀ ਲੱਤ ਮਾਰਦਾ, ਅੱਜ ਤਾਂ ਇੱਥੇ ਬੈਠੀ ਸੀ ਜਦੋਂ ਮੈਂ ਲਾਈਨ ਦਾ ਵੀ ਲੈ ਕੇ ਆਈ ਆ ਨਾ, ਅਸੀਂ ਦੋਨੇ ਲੈ ਕੇ ਆਏ ਆ। ਮੈਂ ਇਹਨਾਂ ਨੂੰ ਅੱਗੇ ਕਿਹਾ, ਮੈਂ ਕਿਹਾ ਅੱਜ ਕਿਵੇਂ ਅੰਦਰ ਬਿਠਾਈ ਬੈਠੇ ਡਾਕਟਰ, ਮੈਂ ਕਿਹਾ ਅੱਗੇ ਤਾਂ ਲੱਤ ਮਾਰ ਕੇ ਬਾਹਰ ਕੱਢ ਦਿੰਦਾ। ਇਹ ਨਹੀਂ ਪਤਾ ਸੀ ਨਾ ਵੀ ਇਹਦੇ ਦਿਮਾਗ ਦੇ ਵਿੱਚ ਇਹ ਕੁਛ ਚੱਲਦਾ।
ਨਹੀਂ, ਅੱਗੇ ਤਾਂ ਮੈਂ ਬਿਸਕੁਟ ਖਵਾ ਦਿੰਦਾ ਸੀ ਉਹਨੂੰ ਮੈਂ।
ਸਾਡੀ ਕੰਮ ਵਾਲੀ ਇੱਥੇ ਕੰਮ ਕਰਦੀ ਆ, ਤੁਸੀਂ ਦੁਕਾਨ ਨਹੀਂ ਖੋਲਦੇ, ਤੁਹਾਡਾ ਕੀ ਮਤਲਬ ਹੈ ਦੇਖਣ ਦਾ? ਉਹ ਇੰਨੀ ਸ਼ਰੀਫ ਆ ਗਈ, ਉਹਨੇ ਵੀ ਕੰਪਲੇਂਟ ਕੀਤੀ ਮੈਨੂੰ ਤੁਹਾਡੀ, ਉਹਨੇ ਵੀ ਕੰਪਲੇਂਟ ਕੀਤੀ ਆ।
ਨਹੀਂ, ਮੈਂ ਤਾਂ ਕੋਈ ਕਿਸੇ ਬਾਰੇ ਨਹੀਂ ਦੇਖਿਆ ਜੀ, ਹੁਣ ਦੇਖੋ। ਕਮਾਲ ਹੈ ਜੀ, ਮੈਂ ਹੁਣ ਦੇਖੋ ਇੱਕ ਮਿੰਟ ਕੋਈ ਕੰਮ ਕਰਦਾ, ਮੈਂ ਹੁਣ ਨਿਗਾਹ ਦਾ ਪੈਂਦੀ ਹੋਆ ਜੀ।
ਜਿਹੜੇ ਕਮਾਲ ਨੇ ਯਾਰ, ਕੰਪਲੇਂਟ ਤੇ ਕੰਪਲੇਂਟ ਆਉਂਦੀਆਂ ਨੇ ਸਾਨੂੰ।
ਨਹੀਂ, ਨਾਲੇ ਕੋਈ ਮਰਜ਼ੀ ਆਈ ਜਾਵੇ, ਬੁਲਾਈ ਜਾਈ ਜਾਵੇ ਦੀਦੀ, ਇਹਨਾਂ ਦਾ ਕੀ ਮਤਲਬ?
ਮੈਡਮ,
ਉਹਦੇ ਵੀਰਾ ਬਾਹਰ ਗਿਆ ਸੀ, ਪਹਿਲਾਂ ਹਰਨੂਰ ਨੂੰ ਸੱਦ ਕੇ ਪੁੱਛਿਆ ਤੇਰੇ ਪਾਪਾ ਬਾਹਰ ਗਏ ਆ ਕਿਤੇ, ਫਿਰ ਤੁਹਾਨੂੰ ਸੱਦ ਕੇ ਪੁੱਛਿਆ ਜਦੋਂ ਤੁਸੀਂ ਮੇਰੇ ਕੋਲੇ ਆਏ ਆ ਵੀ ਮਾਸਟਰ ਜੀ ਕਿਤੇ ਬਾਹਰ ਗਏ ਹੋਏ, ਵੀ ਕਿਸੇ ਨੂੰ ਕੀ ਮਤਲਬ ਹੈ?
ਨਹੀਂ ਜਿਹੀ ਨਹੀਂ ਉਹਦਾ ਵੈਸੇ ਹੀ ਪੁੱਛ ਲਿਆ ਉਹ ਤਾਂ।
ਮਤਲਬ ਹੀ ਨਹੀਂ ਬਣਦਾ ਕੋਈ, 100 ਆਊਗਾ 100 ਜਾਊਗਾ।
ਤੁਹਾਨੂੰ ਕੰਮ ਹੁੰਦਾ ਜੀ, ਤੁਹਾਨੂੰ ਕੰਮ ਹੁੰਦਾ ਕੋਈ?
ਚਲੋ ਵੈਸੇ ਉਹ ਐਂ ਹੁੰਦਾ ਕਿ ਮਾਸਟਰ ਜੀ ਅੱਜ ਦਿਖੇ ਨਹੀਂ ਤਾਂ ਪੁੱਛ ਲਿਆ।
ਬਈ ਜੇ ਕੰਮ ਹੀ ਨਹੀਂ ਆਪਾਂ ਪੁੱਛਣ ਦੀ ਕੀ ਲੋੜ ਆ?
ਕੱਲ ਵੀ ਜੀ ਇੱਥੇ ਨਾ ਇਧਰੋਂ ਵਾਸਤੇ ਜੋ ਕੋਈ ਕੁੜੀ ਤੇ ਮੁੰਡਾ ਭੱਜੇ ਜਾਂਦੇ ਸੀ, ਕਸਮ ਲੱਗੇ ਜੈਸਮੀਨ ਤੇ ਆ ਮੋਟੋ ਦੋਨੇ ਬਾਹਰ ਗਈਆਂ ਸੀਗੀਆਂ, ਉੱਥੇ ਤੱਕ ਚਲੀ ਗਈ। ਉੱਥੋਂ ਸੱਦ ਕੇ ਬੁਲਾ ਕੇ ਕਹਿੰਦਾ ਮੈਂ ਉਹਨੂੰ ਬੀਪੀ ਚੈੱਕ ਕਰਾਂ। ਮੋਟੋ ਜਿੱਦੀ ਕੁੜੀ ਸੀ, ਅੱਧਾ ਪੌਣਾ ਘੰਟਾ ਅੰਦਰੋਂ ਨਹੀਂ ਨਿਕਲੀ ਕੁੜੀ, ਜਵਾਕ ਬਾਹਰ ਇੰਨੇ ਬੈਠੇ ਸੀ, ਉਹ ਚੈਪਸਾਂ ਜਿਹੀਆਂ ਚੱਕ ਕੇ ਲਿਆਈ ਸੀ ਇਧਰੋਂ।
ਉਹਦਾ ਚਾਰ ਪੰਜ ਬੱਚਿਆਂ ਦੇ ਨਾਲ ਸੀ, ਉਹਨੇ ਕੁੜੀ ਨੇ ਬੀਪੀ ਚੈੱਕ ਕਰਵਾਇਆ।
ਉਹ ਨਾ ਗੱਲਾਂ ਕਰੀ ਜਾਣ, ਉਹ ਇੱਕ ਦੂਜੀ ਨੂੰ ਦੀਦੀ ਐਂ ਕਰ ਕਰਕੇ ਜਵਾਕ ਗੱਲਾਂ ਕਰੀ ਜਾਣ। ਅੱਜ ਦੇ ਬੱਚਿਆਂ ਨੂੰ ਸਾਰਾ ਪਤਾ। ਉਹਨਾਂ ਨੂੰ ਜੁੱਤੀ ਲੈ ਕੇ ਭਜਾਇਆ, ਕਹਿੰਦਾ ਚਲੋ ਇੱਥੋਂ, ਤੁਸੀਂ ਇੱਥੇ ਬੈਠੇ ਕੀ ਕਰਦੇ ਹੋ? ਮੈਂ ਸਿਰਫ ਕੱਲੀ ਕਰਕੇ ਬਾਹਰ ਨਹੀਂ ਨਿਕਲੀ।
ਉਹਦੀ ਬੁਲਾਉਣਾ
ਕੋਈ ਉਹ ਨਹੀਂ ਹੈਗਾ ਮੈਡਮ, ਮੈਂ ਹੁਣ ਵੀ ਕਹਿਣਾ ਜੀ, ਮੇਰੇ ਦਿਲ 'ਚ ਕੁਝ ਨਹੀਂ ਹੈਗਾ ਇਸ ਤਰ੍ਹਾਂ।
ਨਹੀਂ, ਉਹ ਬੇਜ਼ਬਾਨ ਨਾਲ ਇਹੋ ਜਿਹਾ ਕੁਛ ਕਰਕੇ ਭਰਨਾ ਕਿੱਥੇ ਆ?
ਨਹੀਂ ਨਹੀਂ, ਮੈਂ ਹੁਣ ਵੀ ਕਹਿਣਾ, ਮੈਂ ਕੱਲ ਕੋਲ
ਤਾਂ ਹੀ ਤਾਂ ਫਿਰ ਚਾਹਾਂ ਨੂੰ ਰੋਟੀਆਂ ਨੂੰ ਤਰਸਦੇ ਫਿਰਦੇ ਆ ਤੁਹਾਡੇ ਵਰਗੇ।
ਥੋੜੀ ਸ਼ਰਮ ਹੋਣੀ ਚਾਹੀਦੀ ਤੁਹਾਨੂੰ।
ਇਹ ਉਹ ਬਸਤੀ ਨਹੀਂ ਹੈਗੀ ਵੀ ਉੱਥੇ ਸਾਰਾ ਕੁਝ ਇਹੋ ਜਿਹਾ ਕੁਝ ਚੱਲਦਾ, ਇੱਥੇ ਇੱਜ਼ਤਦਾਰ ਰਹਿੰਦੇ ਨੇ।
ਉਹਦੇ ਤਾਂ ਸਾਰਾ ਕੁਝ ਇਹੋ ਜਿਹਾ ਕੁਝ ਚੱਲਦਾ। ਇੱਥੇ ਸਾਨੂੰ 6 ਸਾਲ ਹੋ ਗਏ, ਅੱਜ ਤੱਕ ਸਾਡਾ ਕੋਈ ਲਾਂਭਾ ਪੁੱਛ ਲਓ ਇਹਨਾਂ ਨੂੰ, ਕਦੇ ਕੋਈ ਆਇਆ ਹੋਵੇ, ਕਦੇ ਉੱਚੀ ਆਵਾਜ਼ 'ਚ ਕਦੇ ਕੋਈ ਕਰੇ। ਤੁਸੀਂ ਤਾਂ ਭੈਣ ਚੋ 15 ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਲਾਂਭੇ ਲਿਆ ਸੀ।
ਇਹ ਕੁੱਤੀ ਤਾਂ ਤੁਹਾਨੂੰ ਦਿਸੀ ਹੋਈ ਨਹੀਂ ਅੰਦਰ ਥੱਲੇ ਕਾਊਂਟਰ ਦੇ।
ਚਲੋ ਨਾ ਕਿਸੇ ਨੂੰ ਦੇਖਿਆ ਕਰੋ,
ਜਮਾ ਕਾਊਂਟਰ 'ਚ ਕੀਤੀ ਹੋਈ ਵੀਰੇ,
ਉਹਨੂੰ ਮੂੰਹ ਐ ਕਰਾਇਆ।
ਆਪਣੀ ਦੁਕਾਨ ਤੇ ਕੋਈ ਮਗਰੋਂ ਰੱਖਿਆ ਕਰੋ।
ਆਈ ਕਾਊਂਟਰ ਤੇ ਜਮਾ ਕੁਰਸੀ ਨਾਲ ਲਾਈ ਹੋਈ, ਜੈਪ ਖੋਲੀ ਹੋਈ ਇਹਦੀ।
ਅਸੀਂ ਮਾਰ ਮਾਰ ਕੇ ਆਏ ਡਾਕਟਰ। ਜਦੋਂ ਇਹਨਾਂ ਨੇ ਕਿਹਾ ਕੁੱਤੀ ਨੂੰ ਬਾਹਰ ਕੱਢ, ਇਹ ਭੱਜ ਕੇ ਆਈ ਵੀ ਮੈਂ ਆਈ ਹਾਂ ਇੱਧਰ, ਫਿਰ ਜੱਪ ਬੰਦ ਕਰਿਆ ਸਾਹਮਣੇ ਮੇਰੇ।
ਕੁੱਤੀ ਡਰ ਕੇ ਵੀਰੇ ਅੰਦਰ ਬੈਠੀ ਰਹੀ ਆ, ਹੁਣ ਬਾਹਰ ਨਿਕਲੀ ਹੈ, ਅੰਦਰ ਹੀ ਸੀਗੀ ਕੁੱਤੀ, ਬਾਹਰ ਨਹੀਂ ਨਿਕਲੀ।
ਕੰਬੀ ਜਾਂਦੀ ਸੀ ਇਹ।
ਨਹੀਂ, ਅੱਗੇ ਅੱਜ ਤੱਕ ਨਹੀਂ ਕਹਿੰਦਾ ਤਾਂ ਸਾਨੂੰ ਕੀ ਲੋੜ ਸੀ?
ਐਡਾ ਹੀ ਬਾਬਾ ਕੋਈ ਤੈਨੂੰ ਹੈਗਾ ਨਾ ਚੱਕਰ, ਵਿਆਹ ਤੂੰ ਕਰਾ ਲਾ, ਵਧੀਆ ਰਹੇਗਾ।
ਨਹੀਂ
ਐਵੇਂ ਕਸਮ ਨਾਲ ਅੱਜ ਤੱਕ ਬਚ ਗਿਆ, ਮਾਸਟਰ ਲੇਟ ਹੋ ਗਿਆ।
ਨਹੀਂ ਨਹੀਂ ਨਰਿੰਦਰ, ਮੈਂ
ਜੇ ਕਸਮ ਨਾਲ ਜਿਹੜੇ ਹਿਸਾਬ ਨਾਲ ਮੈਂ ਇਸ ਤਰ੍ਹਾਂ ਥਾਪੜਾ ਪੈਣ ਮੈਂ ਉਸੇ ਟਾਈਮ ਕਰਨੀ ਸੀਗੀ, ਤੇਰੀ ਕਿਸਮਤ ਹੀ ਚੰਗੀ ਆ। ਖਿੱਚ ਕੇ ਤੈਨੂੰ ਬਾਹਰ ਲੈ ਕੇ ਆਉਣਾ ਸੀ ਮੈਂ।
ਡਾਕਟਰ ਸਾਹਿਬ, ਕੋਈ ਆ ਇੱਕ ਕੰਪਲੇਂਟ ਨਹੀਂ ਹੈਗੀ, ਹੋਰ ਵੀ ਹੈਗੀ ਹੋਣੀ। ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ
ਨਹੀਂ, ਕੋਈ ਜਨਾਨੀ ਨਹੀਂ, ਕੋਈ ਕੰਪਲੇਂਟ, ਕੋਈ ਕਿਸੇ ਵੱਲੋਂ ਨਹੀਂ ਹੈਗੀ ਜੀ।
ਇਹ ਸੰਸਥਾ ਪਾਉਂਦੇ ਆ ਲੋਕਾਂ ਨੂੰ।
ਤਾਂ ਹੁਣ ਝੂਠ ਬੋਲਦੇ ਤੁਹਾਡੇ ਸਾਹਮਣੇ ਹੀ ਕਹੀ ਜਾਂਦੇ ਨੇ।
ਚਲੋ ਮੈਂ ਹੁਣ।